ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਏ, ਮੈਂ ਜਦੋਂ ਫੇਸਬੁੱਕ ਖੋਲ੍ਹਦਾ ਉਦੋਂ ਵੀ ਦੀਪ ਸਿੱਧੂ ਦੀਆਂ ਪੋਸਟਾਂ ਨਾਲ ਭਰੀ ਪਈ ਆ ਫੇਸਬੁੱਕ। ਜਦੋਂ ਮੈਂ YouTube ਖੋਲ੍ਹਦਾ, ਉਹ ਵੀ ਦੀਪ ਸਿੱਧੂ ਦੀਆਂ ਪੋਸਟਾਂ ਨਾਲ ਭਰੀ ਪਈ ਆ। ਕੋਈ ਦੀਪ ਸਿੱਧੂ ਦੀਆਂ ਪੋਸਟਾਂ ਪਾ ਪਾ ਕੇ ਭੜਕਾਊ ਪ੍ਰਚਾਰ ਕਰੀ ਜਾਂਦਾ ਤੇ ਕੋਈ ਦੀਪ ਸਿੱਧੂ ਦੀਆਂ ਵੀਡੀਓ ਬਣਾ ਕੇ ਆਪਦੇ ਵਿਊ ਬਣਾਈ ਜਾਂਦਾ ਏ। ਕਈ ਚਲਾਕ ਬੰਦੇ ਜੋਰਾ 10 ਨੰਬਰੀਆਂ ਫਿਲਮ ਦੀਆਂ ਵੀਡੀਓ ਕੱਟ ਕੱਟ ਕੇ ਕਲਿੱਪਾਂ ਪਾਈ ਜਾਂਦੇ ਆ, ਆਪਦੇ ਵਿਊ ਬਣਾਈ ਜਾਂਦੇ, ਲੋਕਾਂ ਨੂੰ ਭੜਕਾਈ ਜਾਂਦੇ ਆ। ਯਾਰ ਕਮਾਲ ਦੇ ਲੋਕ ਆ ਯਾਰ ਤੁਸੀਂ। ਇੱਕ ਬੰਦੇ ਨੇ ਯਾਰ ਆਪਦਾ ਸਾਰਾ ਕੁਝ ਵਾਰ ਕੇ ਉਹਨਾਂ ਨੇ ਕਿਸਾਨੀ ਦੇ ਨਾਲ ਖੜਿਆ। ਯਾਰ ਉਹਦੇ ਕੋਲ ਤਾਂ ਜ਼ਮੀਨ ਵੀ ਨਹੀਂ ਵੀ ਉੱਥੇ ਜ਼ਮੀਨ ਕਰਦਾ ਸੀ ਆਪਦੀ। ਕਾਹਦੀ ਖਾਤਰ ਖੜਾ ਸੀਗਾ? ਤੁਹਾਡੀ ਖਾਤਰ ਖੜਾ ਸੀ ਯਾਰ। ਉਹ ਆਪਦਾ ਫਿਲਮ ਇੰਡਸਟਰੀ ਛੱਡ ਕੇ ਉਹ ਤੁਹਾਡੀ ਖਾਤਰ ਖੜਾ ਸੀ, ਪਰ ਭੇਡਾਂ ਨੇ ਕੋਈ ਕਦਰ ਨਹੀਂ ਕੀਤੀ ਉਹਦੀ। ਮੈਨੂੰ ਤਾਂ ਯਾਰ ਇਹ ਇਨਸਾਨ ਤੇ ਤਰਸ ਆਉਂਦਾ ਏ ਵੀ ਇਹਦੀ ਇੰਨੀ ਮਾਸੂਮੀਅਤ ਮੈਂ ਨਹੀਂ ਦੇਖੀ ਕਦੇ ਯਾਰ, ਇਦਾਂ ਦਾ ਇਨਸਾਨ ਦੇ ਵਿੱਚ ਮਾਸੂਮੀਅਤ।
ਨਹੀਂ ਨਹੀਂ ਜੀ, ਬਹੁਤ ਦੁੱਖ ਹੈ। ਉਹ ਰਿਸ਼ਤੇ ਜਿਹੜੇ ਜਿਨ੍ਹਾਂ ਦੀ ਸਾਂਝ ਬੜੀ ਗੂੜ੍ਹੀ ਸੀ, ਹਨਾ, ਜਿੱਥੇ ਭਰਾਵਾਂ ਵਾਲਾ ਰਿਸ਼ਤਾ ਸੀ, ਤੇ ਇਹ ਜਿਹੜੇ ਰਿਸ਼ਤੇ ਹੁੰਦੇ ਆ ਨਾ ਕਈ ਵਾਰੀ ਪਿਆਰ ਦੀਆਂ ਸਾਂਝਾਂ, ਉਹ ਖੂਨ ਦੇ ਰਿਸ਼ਤਿਆਂ ਤੋਂ ਵੀ ਗੂੜ੍ਹੀਆਂ ਹੁੰਦੀਆਂ।
Download Moj.